ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਦੇਖ ਰਹੇ ਹੋ ਭਗਤ ਸਿੰਘ ਚੌਂਕ ਦੇ ਵਿੱਚ ਅਬੋਹਰ। ਇਹ ਹੈ ਮੇਰਾ ਸ਼ਹਿਰ ਅਬੋਹਰ, ਜਿੱਥੇ ਸ਼ਰੇਆਮ ਫਿਰਦੇ ਆ ਗੁੰਡੇ ਅਤੇ ਚੋਰ। ਅੱਜ ਅਹ, ਇੱਕ ਅਬੋਹਰ ਦੀ ਘਟਨਾ ਤੁਹਾਡੇ ਸਾਹਮਣੇ ਲੈ ਕੇ ਆਉਣ ਲੱਗੇ ਆ। ਵੀਅਰ ਵੈਲ ਦੇ ਮਾਲਕ ਨੂੰ ਅੱਜ ਸੱਤ ਅੱਠ ਰਾਉਂਡ ਫਾਇਰ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮਾੜੇ ਹਾਲਾਤ ਹੋ ਰਹੇ ਆ ਜਿਹੜੇ ਸ਼ਹਿਰ ਦੇ, ਲਗਾਤਾਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਦੇਖਿਆ ਜਾ ਰਿਹਾ ਆ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮੌਕੇ ਦੀਆਂ ਤਸਵੀਰਾਂ, ਜਿੱਥੇ ਅੱਜ ਉਹਨਾਂ ਨੇ ਸਵੇਰ ਆਪਦੀ ਅਹ, ਜਿਹੜਾ ਇੱਥੇ ਸ਼ੋਰੂਮ ਤੇ ਆਏ ਆ, ਪਹੁੰਚੇ ਆ ਸਵੇਰ, ਤਾਂ ਉਹਨਾਂ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ ਹੈ। ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜਾ ਸੱਤ ਅੱਠ ਰਾਉਂਡ ਜਿਹੜੀ ਫਾਇਰਿੰਗ ਹੋਣ ਤੋਂ ਬਾਅਦ ਉਹਨਾਂ ਦੀ ਹਸਪੀਟਲ ਜਾ ਕੇ ਉਹਨਾਂ ਦੀ ਮੌਤ ਹੋ ਗਈ ਆ। ਤਾਂ ਤੁਹਾਨੂੰ ਆ ਤਸਵੀਰਾਂ ਦਿਖਾਉਣੇ ਆ, ਜਿਵੇਂ ਇੱਥੇ ਅਹ, ਜਿਹੜੀ ਫੋਰੈਂਸਿਕ ਜਾਂਚ ਟੀਮ ਆ ਜਿਹੜੀ, ਉਹ ਵੀ ਪਹੁੰਚੀ ਹੋਈ ਆ। ਤਾਂ ਜਿਹੜੀ ਇੱਥੋਂ ਜਾਂਚ ਵਗੈਰਾ ਜਿਹੜਾ ਕਰ ਰਹੇ ਆ, ਮੌਕੇ ਤੇ ਗਵਾਹਾਂ ਤੋਂ ਬਿਆਨ ਵੀ ਲਏ ਜਾ ਰਹੇ ਆ।
ਕੋਈ ਨਹੀਂ।
ਤੇ ਸਰ, ਆਹ ਜਿਹੜੀ ਘਟਨਾ ਅੱਜ ਹੋਈ ਆ ਜੀ, ਉਹਦੇ ਬਾਰੇ ਥੋੜਾ ਜਿਹਾ ਵਿਸਥਾਰ ਨਾਲ ਜਾਣਕਾਰੀ ਦਿਓ ਵੀ ਕੀ ਕਾਰਨ ਬਣਿਆ ਜੀ।
ਅੱਜ ਸਵੇਰੇ ਸਾਡੇ ਵੀਅਰ ਵੈਲ ਦੇ ਸੰਚਾਲਕ ਹੈ ਆਪਣੇ ਸੰਜੇ ਵਰਮਾ ਜੀ, ਅਹ ਜਗਤ ਵਰਮਾ ਜੀ ਉਹਦੇ ਛੋਟੇ ਭਰਾ ਹੈ। ਉਹ ਵਿਚਾਰੇ ਆਏ ਆ ਇੱਥੇ ਦਸ ਵਜੇ, ਜਿਵੇਂ ਬੰਦਾ ਦੁਕਾਨ ਤੇ ਆਉਂਦਾ ਆਪਦੇ, ਤੇ ਉਹਨਾਂ ਨੇ ਗੱਡੀ ਲਾਈ ਹੈ ਤੇ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਆਂਦਿਆਂ ਸਾਰ ਹੀ ਉਹਨਾਂ ਨੇ ਮੌਕਾ ਨਹੀਂ ਦਿੱਤਾ, ਗੋਲੀਆਂ ਨਾਲ ਹਮਲਾ ਸ਼ੁਰੂ ਕਰਤਾ ਤਾਬੜਤੋੜ। ਇੱਕ ਮੁੰਡਾ ਬੋਰਨਟ ਤੇ ਚੜ ਗਿਆ, ਅਗਲਾ ਸ਼ੀਸ਼ਾ ਤੋੜਨ ਦੀ ਕੋਸ਼ਿਸ਼ ਕੀਤੀ ਉਹਨੇ, ਉਹ ਟੁੱਟਿਆ ਨਹੀਂ, ਸਾਈਡ ਨਾਲ ਟੁੱਟ ਗਿਆ ਤੇ ਸਾਈਡ ਤੋਂ ਮਾਰ ਕੇ ਭੱਜ ਗਏ। ਫਿਰ ਇਹ ਵੇਖੋ, ਮੋਟਰਸਾਈਕਲ ਉਹਨਾਂ ਦਾ ਸਟਾਰਟ ਨਹੀਂ ਹੋਇਆ, ਮੋਟਰਸਾਈਕਲ ਛੱਡ ਕੇ ਕਿਸੇ ਹੋਰ ਦਾ ਖੋਹ ਲਿਆ।
ਅੱਛਾ ਜੀ।
ਕਿਸੇ ਹੋਰ ਦਾ ਖੋਹਣ ਤੋਂ ਬਾਅਦ ਸੀਤੋ ਰੋਡ ਤੇ ਜਾ ਕੇ ਉੱਥੇ ਉਹਨਾਂ ਨੇ ਉਹ ਮੋਟਰਸਾਈਕਲ ਛੱਡਤਾ, ਵੀਡੀਓ ਹੋ ਗਈ ਮੇਰੇ ਕੋਲ, ਤੇ ਉਹ ਕਾਰ 'ਚ ਬਹਿ ਗਏ, ਸਵਿਫਟ ਕਾਰ 'ਚ ਬਹਿ ਗਏ, ਉੱਥੋਂ ਨਿਕਲ ਗਏ ਤੇ ਸੀਤੋ ਰੋਡ ਵਾਲੇ ਪਾਸੇ ਗਏ ਆ।
ਠੀਕ ਹੈ ਜੀ।
ਇਹ ਅਬੋਹਰ ਸ਼ਹਿਰ ਦੇ ਹਾਲਾਤ ਅਸੀਂ ਪਹਿਲੀ ਵਾਰੀ ਵੇਖੇ ਆ ਇਹ ਹਾਲਾਤ ਚੋਰੀਆਂ ਦਾ ਹੀ, ਮੋਟਰਸਾਈਕਲ ਚੋਰੀਆਂ ਦੇ, ਘਰਾਂ ਚੋਰੀਆਂ ਦਾ ਰੋਜ਼ ਸੁਣੀਆਂ ਸੀ, ਪਰ ਉਹਨਾਂ ਦੀ ਪੈਰਵਾਈ ਨਾ ਹੋਣ ਕਰਕੇ ਅੱਜ ਇਹ ਵੱਡੀ ਘਟਨਾ ਵਾਪਰੀ ਹੈ।
ਇਹ ਜਿਹੜਾ ਦਿਨ ਬਰ ਦਿਨ ਜਿਹੜਾ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਹੋ ਰਹੀਆਂ, ਲੋਕਾਂ ਤੋਂ ਫਿਰੌਤੀਆਂ ਲਈਆਂ ਜਾ ਰਹੀਆਂ ਜਾਂ ਲੋਕਾਂ ਨੂੰ ਮਾਰਿਆ ਜਾ ਰਿਹਾ ਫਿਰੌਤੀਆਂ ਦੇ ਨਾਂ ਤੇ, ਉਹ ਤੁਸੀਂ ਕੀ ਸਮਝਦੇ ਹੋ, ਸਰਕਾਰ ਦੀ ਅਣਗਹਿਲੀ ਆ ਜਾਂ ਅਹ, ਅਹ,
ਅਣਗਹਿਲੀ ਕੀ ਹੈ ਜੀ, ਇਹਦਾ ਤਾਂ ਧਿਆਨ ਹੈਗਾ ਵੀ ਮੈਂ ਉਹਦੇ ਤੇ ਤੋਹਮਤ ਲਾਤੀ, ਉਹ ਲੀਡਰ ਤੇ ਲਾਤੀ। ਆਪਾਂ ਵੇਖਦੇ ਹੀ ਆ, ਲੀਡਰ ਆਪਸ ਚ ਲੜਨ ਵਾਲੇ ਲੱਗੇ ਆ, ਜਦੋਂ ਕਿ ਚਾਹੀਦੇ ਤਾਂ ਮੁੱਦੇ ਲੋਕਾਂ ਨੂੰ, ਲੋਕਾਂ ਦੀ ਸੁਰੱਖਿਆ ਚਾਹੀਦੀ ਹੈ, ਲੋਕਾਂ ਨੂੰ ਰੁਜ਼ਗਾਰ ਚਾਹੀਦਾ ਹੈ, ਲੋਕਾਂ ਨੂੰ ਕੰਮ ਚਾਹੀਦਾ, ਲੋਕਾਂ ਨੂੰ ਅਹ, ਜਿਹੜੇ ਹੈਗੇ ਆ ਰੋਜ਼ ਦੇ ਮੁੱਦੇ, ਪਾਣੀ, ਰੋਟੀ, ਕਪੜਾ, ਮਕਾਨ ਚਾਹੀਦਾ ਹੈ। ਇਹ ਤਾਂ ਲੱਗ ਪਏ ਇੱਕ ਦੂਜੇ ਨੂੰ ਭੰਡਣ, ਆ ਉਹ ਕਰੀ ਜਾਂਦਾ, ਮੈਂ ਇਹਨੂੰ ਫੜ ਲਿਆ, ਉਹਨੂੰ ਫੜ ਲਿਆ। ਲੋਕਾਂ ਨੇ ਕੀ ਲੈਣਾ ਆ? ਲੋਕਾਂ ਨੂੰ ਆ ਜਿਹੜੀ ਜਾਨ ਗਈ ਹੁੰਦੀ ਉਹ ਵਾਪਸ ਭਗਵੰਤ ਮਾਨ ਦੇਵੇ ਵਾਪਸ, ਜਾਂ ਆਪੋਜੀਸ਼ਨ ਵਾਲੇ ਲੀਡਰ ਦੇਣ ਵਾਪਸ। ਆਹ ਹਾਲਾਤ ਬਣ ਗਏ ਆ।
ਤਾਂ ਕਿ ਕਿੰਨਾ ਕੁ ਚਿਰ ਇਹ ਲੋਕ ਮਰਦੇ ਰਹਿਣਗੇ? ਕਿਉਂ ਨਹੀਂ ਇਹ ਇਕੱਠੇ ਕਿਉਂ ਨਹੀਂ ਹੁੰਦੇ?
ਇਕੱਠੇ ਲੋਕਾਂ 'ਚ ਆਪਸ 'ਚ ਕ- ਕਮੀ ਹੈ, ਇਹਨਾਂ ਨੇ ਮੂੰਹ 'ਚ ਘੁੱਗਣੀਆਂ ਪਾਈਆਂ। ਅੱਜ ਕਿੱਥੇ ਆ ਲੋਕ ਦੱਸੋ? ਐਡਾ ਵੱਡਾ ਐਡਾ ਵੱਡਾ ਕਾਰਨ ਹੋ ਗਿਆ ਤੇ ਲੋਕ ਘਰਾਂ 'ਚ ਵੜੇ। ਜਦੋਂ ਆਪਦੇ ਸਿਰ ਤੇ ਬੀਤਦੀ ਉਦੋਂ ਇਹ ਇਕੱਠੇ ਹੋਣਗੇ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਲੀਡਰ ਲੋਕਾਂ ਨੂੰ ਫੁੱਦੂ ਬਣਾ ਰਹੇ ਆ।
ਤਾਂ ਸਾਡੀ ਵੀ ਇਹੀ ਅਪੀਲ ਆ ਦੇਸ਼ ਵਾਸੀਆਂ ਨੂੰ ਵੀ, ਪੰਜਾਬ ਵਾਸੀਆਂ ਨੂੰ, ਇਕੱਠੇ ਹੋ। ਕਿਉਂ ਤੁਸੀਂ ਇਕੱਲੇ ਇਕੱਲੇ ਐ ਮਰਦੋ ਮਰੋਗੇ? ਕਿੰਨਾ ਚਿਰ ਮਰੋਗੇ? ਇਹ ਜਿੰਨਾ ਚਿਰ ਕਿਸੇ ਦੇ ਘਰੇ ਲੱਗੀ ਅੱਗ ਬਸੰਤਰ ਲੱਗਦੀ ਆ, ਜਦੋਂ ਆਪਦੇ ਲੱਗੀ ਤਾਂ ਤੁਹਾਨੂੰ ਫੇਰ ਪਤਾ ਲੱਗੂਗਾ। ਅੱਜ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਤਾਂ ਜਿਹੜੀ ਇਹ ਲੋਕਾਂ ਦੀ ਲੜਾਈ ਆ, ਕਿਉਂਕਿ ਜੇ ਲੋਕਾਂ ਦਾ ਕੋਈ ਵਾਲੀ ਵਾਰਸ ਨਹੀਂ ਬਣ ਰਿਹਾ ਤਾਂ ਉਹਦਾ ਕਾਰਨ ਤਾਂ ਕੋਈ ਹੋਊਗਾ। ਤਾਂ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਇਹੋ ਜਿਹੇ ਮੁੱਦਿਆਂ ਤੇ ਇਕੱਠੇ ਹੋਣਾ ਚਾਹੀਦਾ। ਕਿੰਨਾ ਚਿਰ ਆਪਾਂ ਇਹ ਜ਼ੁਲਮ ਸਹਿੰਦੇ ਰਵਾਂਗੇ? ਤਾਂ ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ। ਛੋਟਾ ਜਿਹਾ ਬੱਚਾ ਜਿਹੜਾ ਮਿਲਿਆ ਸਾਨੂੰ ਇੱਥੇ, ਜਿਹੜਾ ਚੌਂਕ ਦੇ ਵਿੱਚ ਇਹ ਉਦੋਂ ਮੌਜੂਦ ਸੀਗਾ, ਤਾਂ ਕਹਿ ਰਹੇ ਆ ਵੀ ਹਾਂਜੀ, ਤੁਸੀਂ ਦੇਖਿਆ ਗੋਲੀਆਂ ਦੀ ਆਵਾਜ਼ ਨੂੰ ਸੁਣਿਆ?
ਹਾਂਜੀ, ਅਸੀਂ ਛੋਲੇ ਭਟੂਰੇ ਲੈ ਰਹੇ, ਜ਼ੋਰ ਜ਼ੋਰ ਦੀ ਚਾਰ ਗੋਲੀਆਂ ਨਿਕਲਣ ਦੀ ਆਵਾਜ਼ ਆਈ ਹੈ।
ਠੀਕ ਹੈ, ਠੀਕ ਹੈ ਜੀ। ਜਿਨ੍ਹਾਂ ਦੀ ਮੌਤ ਹੋਈ ਹੈ?
ਉਹ ਬੜੇ ਚੰਗੇ ਬੰਦੇ ਸੀ ਜੀ, ਅਸੀਂ ਉਹਨਾਂ ਕੋਲ ਆਉਂਦੇ ਕੱਪੜੇ ਲੈਣ।
ਅੱਛਾ ਜੀ।
ਹਾਂਜੀ।
ਠੀਕ ਹੈ।